ਪੰਚਾਇਤੀ ਚੋਣਾਂ ਦੇ ਵਿੱਚ ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ। ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਹਨਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਤੁਹਾਡੀ ਪਾਰਟੀ
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਹੋਣ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ।
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਗਈ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਲੋਹਾ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਛ ਵੀ ਨਹੀਂ ਹੈ, ਆਉਂਦਾ ਹੀ ਕੁਛ ਨਹੀਂ ਉਹਨੂੰ।
ਪੰਚਾਇਤੀ ਚੋਣਾਂ ਦੇ ਵਿੱਚ
ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ। ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਹਨਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਹੋਣ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਗਈ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਲੋਹਾ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਛ ਵੀ ਨਹੀਂ ਹੈ, ਆਉਂਦਾ ਹੀ ਕੁਛ ਨਹੀਂ ਉਹਨੂੰ।
ਪੰਚਾਇਤੀ ਚੋਣਾਂ ਦੇ ਵਿੱਚ
ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ। ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਹਨਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਹੋਣ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਗਈ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਲੋਹਾ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਛ ਵੀ ਨਹੀਂ ਹੈ, ਆਉਂਦਾ ਹੀ ਕੁਛ ਨਹੀਂ ਉਹਨੂੰ।
ਪੰਚਾਇਤੀ ਚੋਣਾਂ ਦੇ ਵਿੱਚ
ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ। ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਹਨਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਹੋਣ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਗਈ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਲੋਹਾ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਛ ਵੀ ਨਹੀਂ ਹੈ, ਆਉਂਦਾ ਹੀ ਕੁਛ ਨਹੀਂ ਉਹਨੂੰ।
ਪੰਚਾਇਤੀ ਚੋਣਾਂ ਦੇ ਵਿੱਚ
ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ। ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਹਨਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਹੋਣ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਗਈ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਲੋਹਾ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਛ ਵੀ ਨਹੀਂ ਹੈ, ਆਉਂਦਾ ਹੀ ਕੁਛ ਨਹੀਂ ਉਹਨੂੰ।
ਪੰਚਾਇਤੀ ਚੋਣਾਂ ਦੇ ਵਿੱਚ
ਅਸਤੀਫੇ ਦਾ ਬੜਾ ਇਸ਼ੂ ਰੌਲਾ ਪੈ ਰਿਹਾ, ਪਰ ਜਾਖੜ ਸਾਹਿਬ ਆਪ ਨਹੀਂ ਕਿਤੇ ਵੀ ਇਸ ਗੱਲ ਨੂੰ ਕੰਡੈਮ ਕਰ ਰਹੇ ਵੀ ਅਸਤੀਫਾ ਦਿੱਤਾ ਹੈ, ਨਹੀਂ ਦਿੱਤਾ ਕਿਆ?
ਇਹ ਯਾਰ, ਜਿਹੜਾ ਪਿਸ਼ੌਰ ਨਹੀਂ ਕੁਛ ਕਰ ਸਕਦਾ, ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ। ਉਸ ਤੋਂ ਹੋਇਆ ਹੀ ਕੁਛ ਨਹੀਂ। ਉਹ ਕਾਂਗਰਸ ਵਿੱਚ ਵੀ ਫੇਲ ਸੀ, ਉਹ ਬੀਜੇਪੀ 'ਚ ਵੀ ਫੇਲ ਹੈ, ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ, ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜਿਹਨਾਂ ਕੋਲ ਜਾਂਦਾ ਹੈ। ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ।
ਪੰਚਾਇਤੀ ਚੋਣਾਂ 'ਚ ਵੀ ਜੀ ਰਿਜ਼ਰਵੇਸ਼ਨ ਤੇ ਜਨਰਲ ਦੇ ਵਿੱਚ ਕਾਫੀ ਲੋਕਾਂ 'ਚ ਰੋਸ ਹੈ ਜੀ।
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਕਿਆ ਕਹਿੰਦਾ?
ਤੁਹਾਡੀ ਪਾਰਟੀ ਤਾਂ ਨਹੀਂ ਵਾਪਸ ਆ ਜੂ?
ਯਾਰ, ਉਹਦੇ ਪਰ ਗੁੜ ਲੱਗਿਆ ਵਾ ਜਿਹੜਾ ਲੋਹਾ ਕਿਸੇ ਨੇ ਚੱਟੀ ਜਾਣਾ। ਕਿਆ ਉਹਦੇ ਵਿੱਚ ਕੁਝ ਵੀ ਨਹੀਂ ਹੈ, ਆਉਂਦਾ ਹੀ ਕੁਝ ਨਹੀਂ ਉਹਨੂੰ।